ਜੇਕਰ ਤੁਹਾਡੇ ਵੀ ਘਰ ਵਿੱਚ ਪੈਸਾ ਨਹੀਂ ਟਿਕਦਾ ਜਾਂ ਪੈਸਾ ਨਹੀਂ ਆਉਂਦਾ, ਤੁਸੀਂ ਚਾਹੁੰਦੇ ਹੋ ਕਿ ਘਰ ਵਿੱਚ ਪੈਸੇ ਦੇ ਭੰਡਾਰ ਲੱਗੇ ਰਹਿਣ, ਤਾਂ ਫਿਰ ਜਗਾਓ ਇਹ ਜੋਤ। ਇਹ ਜੋਤ ਕਦੇ ਵੀ ਘਰ ਵਿੱਚ ਗਰੀਬੀ ਨਹੀਂ ਆਉਣ ਦੇਵੇਗੀ। ਤੁਸੀਂ ਕਹੋਗੇ ਕਿ ਇਹ ਕੋਈ ਵਹਿਮ ਭਰਮ ਹੈ। ਇਹ ਵਹਿਮ ਭਰਮ ਨਹੀਂ, ਇਹ ਬਿਲਕੁਲ ਸੱਚਾਈ ਹੈ। ਘਰ ਵਿੱਚ ਇਹ ਜੋਤ ਜਗਦੀ ਰਵੇ, ਇਸ ਨੂੰ ਬੁਝਣ ਨਾ ਦਿੱਤਾ ਜਾਵੇ, ਤਾਂ ਘਰ ਵਿੱਚੋਂ ਗਰੀਬੀ ਕੋਹਾਂ ਦੂਰ ਹੋ ਜਾਂਦੀ ਹੈ। ਅਕਸਰ ਹੀ ਘਰਾਂ ਵਿੱਚ ਲੜਾਈ ਦਾ ਕਾਰਨ ਗਰੀਬੀ ਹੁੰਦੀ ਹੈ, ਪਰ ਮੈਂ ਇਹ ਨਹੀਂ ਕਹਿੰਦੀ ਕਿ ਜੋ ਬਹੁਤ ਅਮੀਰ ਹੁੰਦੇ ਨੇ ਉਹਨਾਂ ਦੇ ਘਰਾਂ ਵਿੱਚ ਕਲਾ ਕਲੇਸ਼ ਨਹੀਂ ਹੁੰਦਾ। ਉਹਨਾਂ ਦੇ ਘਰਾਂ ਵਿੱਚ ਵੀ ਹੁੰਦਾ ਹੈ। ਉਹਨਾਂ ਨੂੰ ਵੀ ਜੋਤ ਜਗਾਉਣ ਦੀ ਲੋੜ ਹੈ। ਇਹ ਕਿਹੜੀ ਜੋਤ ਹੈ ਜਿਹੜੀ ਉਹਨਾਂ ਨੂੰ ਜਗਾਉਣ ਦੀ ਲੋੜ ਹੈ? ਜਿਨ੍ਹਾਂ ਘਰਾਂ ਵਿੱਚ ਬਹੁਤ ਅਮੀਰੀ ਹੈ, ਪੈਸਾ ਹੈ, ਪਰ ਫਿਰ ਵੀ ਕਲੇਸ਼ ਰਹਿੰਦਾ ਹੈ, ਉਹ ਆਪਣੇ ਘਰ ਵਿੱਚ ਪਿਆਰ ਦੀ ਜੋਤ ਜਗਾਉਣ, ਵਿਸ਼ਵਾਸ ਦੀ ਜੋਤ ਜਗਾਉਣ। ਇਹੋ ਜਿਹੀ ਜੋਤ ਜਗਾਉਣ ਦੇ ਨਾਲ, ਘਰ ਵਿੱਚ ਪਿਆਰ ਨਾਲ ਰਹਿਣ ਦੇ ਨਾਲ, ਇੱਕ ਦੂਜੇ ਨੂੰ ਸਮਝਣ ਦੇ ਨਾਲ ਘਰ ਵਿਚਲੇ ਝਗੜੇ ਖਤਮ ਹੋ ਜਾਂਦੇ ਨੇ। ਤੇ ਹਰ ਕੋਈ ਵਿਅਕਤੀ ਚਾਹੁੰਦਾ ਹੈ ਕਿ ਮੈਂ ਕੰਮ ਨਾ ਕਰਾਂ, ਬਸ ਬੈਠਾ ਰਹਾਂ ਤੇ ਮੈਨੂੰ ਇੱਧਰੋਂ ਵੀ ਪੈਸੇ ਆ ਜਾਣ, ਇੱਧਰੋਂ ਵੀ ਆ ਜਾਣ। ਪਰ ਉਸ ਲਈ ਮਿਹਨਤ ਦੀ ਜੋਤ ਦੀ ਲੋੜ ਹੈ, ਮਿਹਨਤ ਕਰਨ ਦੀ ਲੋੜ ਹੈ। ਜੇਕਰ ਤੁਸੀਂ ਇਸ ਜੋਤ ਨੂੰ ਜਗਾ ਕੇ ਰੱਖੋਗੇ, ਬੁਝਣ ਨਹੀਂ ਦਿਓਗੇ, ਤਾਂ ਤੁਸੀਂ ਵੇਖਿਓ ਦਿਨਾਂ ਵਿੱਚ ਹੀ ਪੈਸਿਆਂ ਦੇ ਭੰਡਾਰ ਭਰ ਲਵੋਗੇ। ਇਸ ਲਈ ਮਿਹਨਤ ਕਰਨੀ ਬਹੁਤ ਜ਼ਰੂਰੀ ਹੈ। ਤੁਸੀਂ ਸਾਰੇ ਜਾਣਦੇ ਹੋ ਕਿ ਵਿਹਲੇ ਬੈਠ ਕੇ ਤਾਂ ਮੂੰਹ ਵਿੱਚ ਬੁਰਕੀ ਵੀ ਨਹੀਂ ਪੈਂਦੀ। ਬੁਰਕੀ ਪਾਉਣ ਵਾਸਤੇ ਵੀ ਹੱਥਾਂ ਨੂੰ ਹਿਲਾਉਣਾ ਪੈਂਦਾ ਹੈ। ਇਸ ਲਈ ਘਰ ਵਿੱਚੋਂ ਗਰੀਬੀ ਕੱਢਣ ਲਈ, ਪੈਸਿਆਂ ਦੇ ਭੰਡਾਰ ਭਰਨ ਲਈ ਘਰ ਵਿੱਚ ਮਿਹਨਤ ਦੀ ਜੋਤ ਜਗਾਉਣ ਦੀ ਲੋੜ ਹੈ, ਪਰ ਇਹ ਜੋਤ ਜਗਾਉਣੀ ਔਖੀ ਹੈ। ਜੋ ਵੀ ਤੁਸੀਂ ਵੇਖੇ ਸਕਸੈਸਫੁਲ ਮੈਨ ਜਾਂ ਕੋਈ ਕਾਮਯਾਬ ਵਿਅਕਤੀ, ਤਾਂ ਉਸ ਦੇ ਪਿੱਛੇ ਮਿਹਨਤ ਹੀ ਹੈ ਜੋ ਉਸ ਨੇ ਪੂਰੀ ਲਗਨ ਦੇ ਨਾਲ ਕੀਤੀ ਹੈ। ਇਹ ਮਿਹਨਤ ਦੀ ਜੋਤ ਜਗਾ ਕੇ ਰੱਖੋ, ਕਦੇ ਵੀ ਕੋਈ ਤੋਟ ਨਹੀਂ ਆਵੇਗੀ।